ਜਿਹੜਾ ਬੇਅਦਬੀ ਕਰਨ ਆਉਂਦਾ, ਪਰ ਜਿੰਨੇ ਗੁਰੂ ਦੀ ਹਜ਼ੂਰੀ 'ਚ ਪੰਜ ਸਿੰਘ ਨਹੀਂ ਖੜੇ ਕੀਤੇ ਪਿੰਡ 'ਚੋਂ ਲੱਭ ਕੇ, ਉਹ ਸੋਧਾ ਉਹਦਾ ਵੀ ਲੱਗਣਾ ਚਾਹੀਦਾ। ਵੈਸੇ ਸੌੜ ਤੇ ਘੱਟੋ ਘੱਟ ਉਹਦੀ ਨਿਕਲਣੀ ਚਾਹੀਦੀ ਹੈ ਵੀ ਅਸੀਂ ਕਮੇਟੀਆਂ ਦੇ ਪ੍ਰਧਾਨ ਬਣ ਕੇ ਕਾਹਦੇ ਲਈ ਕੜਾਹ ਖਾਣ ਨੂੰ ਬਣੇ, ਜਾਂ ਲੰਗਰ 'ਚ ਬੈਠ ਕੇ ਤੇ ਖਾ ਕੇ ਪ੍ਰਸ਼ਾਦਿਆਂ ਨਾਲ ਫਿਰ ਉੱਥੇ ਹੀ ਸੌਂ ਜਾਣਾ, ਪਤਾ ਨਹੀਂ ਵੀ ਕੌਮ ਨਾਲ ਕੀ ਹੋ ਰਿਹਾ। ਮੰਤਰੀ ਵੀ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦੀਆਂ ਫੋਟੋਆਂ ਵੀ ਲਾਉਂਦੇ ਆ, ਸਾਰਾ ਕੁਝ ਕਰਦੇ ਆ, ਉਹਦਾ ਆਦਰ ਵੀ ਕਰਦੇ ਆ, ਖਾਲਸੇ ਰਾਜ ਦੇ ਜ਼ਿਕਰ ਵੀ ਕਰਦੇ ਇਤਿਹਾਸ ਦੇ ਵਿੱਚ, ਪਰ ਜੇ ਕੋਈ ਨੌਜਵਾਨ ਅੱਜ ਕਹਿ ਦੇਵੇ ਵੀ ਸਾਨੂੰ ਖਾਲਿਸਤਾਨ ਚਾਹੀਦਾ, ਚੱਕ ਕੇ ਜੇਲ੍ਹ ਸੁੱਟ ਦੇ ਨਾਲ। ਸੋ ਹਕੂਮਤ ਨੂੰ ਪੁੱਛੋ ਵੀ ਇਤਿਹਾਸ ਕੇਵਲ ਪੜ੍ਹਨ ਨੂੰ, ਲਿਖਣ ਨੂੰ ਤੇ ਸੁਣਾਉਣ ਨੂੰ ਹੁੰਦਾ ਕਿ ਇਤਿਹਾਸ ਦੀਆਂ ਪੈੜਾਂ ਤੇ ਚੱਲਣਾ ਵੀ ਹੁੰਦਾ? ਇਹ ਤੁਹਾਡੇ ਤੁਸੀਂ ਵੀ ਵਾਅਦਾ ਕਰਨਾ, ਜਿਹਦਾ ਪੁੱਤ ਨਸ਼ੇ ਤੋਂ ਛੱਡ ਜਾਂਦਾ ਉਹ ਇਹ ਮਾਵਾਂ ਵਾਅਦਾ ਕਰਨ ਵੀ ਉਹਨਾਂ ਨੂੰ ਕੌਮ ਦੇ ਸੰਘਰਸ਼ ਦੇ ਰਾਹ ਤੇ ਤੋਰਨਾ, ਤੇ ਜੇ ਉਸ ਰਾਹ ਤੇ ਤੁਰਦਿਆਂ ਮੌਤ ਮਿਲਦੀ ਹੈ ਤੇ ਫਿਰ ਤੁਸੀਂ ਵੈਰਾਗ ਨਹੀਂ ਕਰਨਾ ਉੱਥੇ। ਇਹ ਨਹੀਂ ਵੀ ਉੱਥੇ ਕਹਿਣਾ ਵੀ ਭਾਈ ਉਧਰੋਂ ਮਰਦੇ ਸੀ ਤੇ ਇਹ ਆਇਆ ਤੇ ਇਹਨੇ ਇੱਧਰ ਮਾਰ ਦਿੱਤੇ ਆ। ਦੇਖੋ, ਗੁਰੂ ਦੇ ਲੇਖੇ ਲੱਗ ਜਾਣਾ ਬੜੇ ਭਾਗ ਵਾਲਾ ਕੰਮ ਹੈ। ਸੋ ਉਹ ਅਫਵਾਹ ਉੱਡੀ ਆ ਤੇ ਅਸੀਂ ਡੇਰਾ ਡੂਰਾ ਕੋਈ ਸਥਾਪਿਤ ਨਹੀਂ ਕਰਨਾ, ਉਹ ਪਤਾ ਨਹੀਂ ਕਿਹਨੇ ਕਹਿ ਦਿੱਤਾ। ਸੋ ਦੇਖੋ, ਉਹਨਾਂ ਨੇ ਸਲਾਹ ਤੇ ਕੀਤੀ ਸੀ, ਉਹ ਸਾਨੂੰ ਟੋਹ ਟੋਹ ਕੇ ਵਹਿੰਦੇ ਆ। ਨੌਜਵਾਨੋ, ਧਿਆਨ ਨਾਲ ਇਹ ਗੱਲ ਸੁਣ ਲਿਓ, ਹਕੂਮਤ ਬਾਰ-ਬਾਰ ਸਾਨੂੰ ਟੋਹੰਦੀ ਹੈ ਵੀ ਇਹ ਜਿਉਂਦੇ ਆ ਕਿ ਮਰ ਗਏ ਆ, ਤੇ ਅਸੀਂ ਜਿਉਂਦੇ ਹੋਣ ਦਾ ਸਬੂਤ ਕਿਵੇਂ ਦੇਣਾ? ਅਸੀਂ ਜਿਉਂਦੇ ਹੋਣ ਦਾ ਸਬੂਤ ਜਦੋਂ ਕੋਈ ਬੰਦਾ ਪੰਥ ਵਿਰੋਧੀ ਗੱਲ ਕਰਦਾ, ਜਦੋਂ ਕੋਈ ਗੁਰੂ ਦੋਖੀ ਸਾਨੂੰ ਵੰਗਾਰਦਾ, ਤੇ ਇਹ ਨਹੀਂ ਵੀ ਅਸੀਂ ਘਰਾਂ 'ਚ ਲੁੱਕ ਕੇ ਬੈਠ ਜਾਣਾ। ਅਸੀਂ ਜਦੋਂ ਕੋਈ ਮਨੁੱਖ, ਕੋਈ ਪੰਥ ਦੋਖੀ ਸਾਨੂੰ ਵੰਗਾਰਦਾ, ਉਹਦੀ ਵੰਗਾਰ ਦਾ ਸਾਹਮਣਾ ਕਰਨਾ ਹੈ, ਡਟ ਕੇ ਸਾਹਮਣੇ ਖਲੋ ਕੇ ਉਹਦਾ ਵਿਰੋਧ ਕਰਨਾ ਹੈ। ਤੇ ਜਿਹੜੀਆਂ ਜਥੇਬੰਦੀਆਂ ਬੋਲੀਆਂ ਸਨ ਇਹਦੇ ਖਿਲਾਫ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਬਹੁਤੀਆਂ ਚੁੱਪ ਰਹੀਆਂ। ਬਹੁਤੇ ਬੰਦਿਆਂ ਦੀ ਆਦਤ ਕੀ ਬਣ ਗਈ ਹੈ ਵੀ ਹਵਾ ਦਾ ਰੁੱਖ ਵੇਖਣਾ, ਜਿੱਧਰ ਨੂੰ ਹਵਾ ਚੱਲ ਪਈ ਲਿਫਾਫਿਆਂ ਵਾਂਗੂ ਉੱਧਰ ਨੂੰ ਹੋ ਜਾਣਾ। ਪਰ ਇੱਕ ਗੱਲ ਚੇਤਾ ਰੱਖੋ, ਜਿਹੜਾ ਹਵਾ ਦਾ ਰੁੱਖ ਵੇਖਣ ਵਾਲਾ ਮਨੁੱਖ ਹੈ, ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਗੁਰੂ ਦਾ ਸਿੱਖ ਸਿਧਾਂਤ ਤੇ ਚੱਲਦਾ ਹੈ। ਸਿਧਾਂਤ ਦੇ ਉੱਤੇ ਜੇ ਉਹ ਇਕੱਲਾ ਵੀ ਰਹਿ ਜਾਵੇ, ਦੁਨੀਆ ਭਰ ਉਹਦਾ ਸਾਥ ਛੱਡ ਜਾਵੇ, ਉਹ ਆਪਣਾ ਸਿਧਾਂਤ ਇਸ ਕਰਕੇ ਨਹੀਂ ਬਦਲਦਾ ਵੀ ਹਵਾ ਉਲਟੀ ਚੱਲ ਪਈ ਹੈ, ਹੁਣ ਮੈਂ ਵੇਖੂੰਗਾ ਜਦੋਂ ਹਵਾ ਮੇਰੇ ਪੱਖ ਦੀ ਹੋਊ ਉਦੋਂ ਬੋਲੂੰ। ਸੋ ਜਦੋਂ ਵੀ ਬੇਅਦਬੀ ਦੀ ਘਟਨਾ ਵਾਪਰਦੀ ਹੈ, ਬੜਾ ਰੌਲਾ ਪਿਆ ਜੀ, ਇਹਨਾਂ ਨੇ ਕਿਹਾ ਸੋਧਾ ਲਾ ਦਿਓ ਸਟੇਜ ਤੋਂ, ਕਹਿ ਦਿੱਤਾ। ਤੇ ਮੈਂ ਤੇ ਹੁਣ ਫੇਰ ਕਹਿੰਦਾ, ਹੁਣ ਫੇਰ ਸਟੇਜ ਤੇ ਖਲੋਤੇ ਹਾਂ, ਗੁਰੂ ਸਾਹਿਬ ਦੀ ਪਾਵਨ ਹਜ਼ੂਰੀ 'ਚ ਜੁੜ ਕੇ ਬੈਠੇ ਹਾਂ, ਤੇ ਫਿਰ ਦੁਬਾਰਾ ਕਹਿਣਾ ਵੀ ਜਿਹੜਾ ਮਨੁੱਖ ਸਤਿਗੁਰ ਸੱਚੇ ਪਾਤਸ਼ਾਹ ਦੀ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਮਨਸ਼ਾ ਨਾਲ ਆਉਂਦਾ ਹੈ, ਬੇਅਦਬੀ ਕਰਨ ਆਉਂਦਾ ਹੈ, ਉਹ ਪੈਰਾਂ ਤੇ ਚੱਲ ਕੇ ਤੇ ਆਉਂਦਾ, ਪਰ ਉਹਨੂੰ ਜਿਹੜਾ ਤੁਰ ਕੇ ਵਾਪਸ ਨਹੀਂ ਜਾਣਾ ਚਾਹੀਦਾ। ਜੇ ਅਸੀਂ ਇੰਨਾ ਕੰਮ ਨਹੀਂ ਕਰ ਸਕਦੇ, ਫਿਰ ਗੁਰੂ ਦੇ ਅੱਗੇ ਮੱਥੇ ਟੇਕਣ ਦਾ ਕੀ ਫਾਇਦਾ? ਫਿਰ ਗੁਰੂ ਨੂੰ ਗੁਰੂ ਕਹਿਣ ਦਾ ਕੀ ਫਾਇਦਾ? ਫਿਰ ਬਾਰ-ਬਾਰ ਇਹ ਦੋਹਰਾ ਪਾਉਣ ਦਾ ਕੀ ਫਾਇਦਾ ਹੈ? ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਗੁਰੂ ਰੂਪ ਕਲਗੀਆਂ ਵਾਲੇ ਆਪ ਬਿਰਾਜਮਾਨ ਹੋਣ ਤੇ ਕੋਈ ਬੰਦਾ ਆਣ ਕੇ ਬੇਅਦਬੀ ਕਰ ਜਾਏ ਤੇ ਸਾਡੇ ਜੀਣ ਦਾ ਕੀ ਹੱਕ ਹੈ? ਫਿਰ ਕੋਈ ਸਾਡੇ ਪਿਓ ਦੀ ਪੱਗ ਨੂੰ ਹੱਥ ਪਾ ਜਾਏ, ਨੌਜਵਾਨ ਕਈ ਪੁੱਛਦੇ ਨੇ ਵੀ ਪੈਰਵਾਈ ਕੋਈ ਨਹੀਂ ਕਰਦਾ ਜੀ। ਮੈਂ ਸਵਾਲ ਤੁਹਾਨੂੰ ਪੁੱਛਦਾ, ਜੇ ਕੋਈ ਤੁਹਾਡੇ ਪਿਓ ਦੀ ਪੱਗ ਨੂੰ ਹੱਥ ਪਾਵੇ ਆਣ ਕੇ, ਗਵਾਂਢੀ ਕੋਲੋਂ ਪਹਿਲਾਂ ਇਹ ਮਨਜ਼ੂਰੀ ਲਓਗੇ ਵੀ ਪੈਰਵਾਈ ਕਰੇਗਾ ਫਿਰ ਅਸੀਂ ਇਹਦਾ ਕੰਮ ਕਰਨਾ ਕਿ ਨਹੀਂ?
ਆਪਣੇ ਪਿਓ ਦੀ ਕੋਈ ਉਂਗਲ ਕਰ ਦੇਵੇ ਤੇ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਵੀ ਭਾਈ ਸਾਡੇ ਪਿਓ ਨੂੰ ਕਿਸੇ ਨੇ ਗਾਲ ਕੱਢ ਦਿੱਤੀ, ਮਾੜਾ ਬੋਲ ਦਿੱਤਾ ਤੇ ਸਾਡਾ ਸੌਣਾ ਹਰਾਮ ਹੋ ਗਿਆ। ਜਿੰਨਾ ਚਿਰ ਅਸੀਂ ਬਦਲਾ ਨਹੀਂ ਲੈਂਦੇ, ਜਿੰਨਾ ਚਿਰ ਅਸੀਂ ਹੱਕ ਨਹੀਂ ਲੈਂਦੇ, ਓਨਾ ਚਿਰ ਅਸੀਂ ਘਰ ਨਹੀਂ ਬੈਠਣਾ। ਤੇ ਜੇ ਗੁਰੂ ਨੂੰ ਕੋਈ ਬੇਅਦਬੀ ਕਰ ਜਾਵੇ, ਅੰਗ ਖਿਲਾਰ ਜਾਵੇ, ਗਲੀਆਂ ਦੇ ਵਿੱਚ ਪੱਤਰੇ ਲਿਖ ਲਿਖ ਕੇ ਸੁੱਟ ਦੇਵੇ ਵੀ ਤੁਹਾਡਾ ਗੁਰੂ ਸਾਡੇ ਕੋਲ ਹੈ, ਕਬਜ਼ੇ 'ਚ ਹੈ, ਤੇ ਸਾਡੀ ਜਾਗ ਨਾ ਖੁੱਲੇ ਤੇ ਕਿੱਡੀ ਮਾੜੀ ਗੱਲ ਹੈ। ਇਹ ਸਾਡੇ ਪਿਓ ਦਾ ਵੀ ਪਿਓ ਹੈ, ਤੇ ਜਿਹੜਾ ਪਿਓ ਦਾ ਵੀ ਪਿਓ ਹੋਵੇ ਉਹਦੀ ਕਦਰ ਵੱਧ ਕਰਨੀ ਚਾਹੀਦੀ ਕਿ ਘੱਟ ਕਰਨੀ ਚਾਹੀਦੀ? ਸੋ ਪਹਿਲਾਂ ਤੇ ਆ ਪਿੰਡ 'ਚ ਆਏ ਆ, ਪਿੰਡ ਵਾਲੇ ਨੌਜਵਾਨ ਤਹੱਈਆ ਕਰਨ ਤੇ ਗੁਰੂ ਘਰ ਦਾ ਪਹਿਰਾ ਵਧਾਉਣ। ਬੇਅਦਬੀ ਹੋਣ ਦੇਣੀ ਸਭ ਤੋਂ ਵੱਡੀ ਮਾੜੀ ਗੱਲ ਹੈ ਵੀ ਜਿਹੜੀ ਅਸੀਂ ਇਹ ਕੈਮਰੇ ਲਵਾ ਲਏ ਨੇ ਤੇ ਕੈਮਰਿਆਂ 'ਚ ਬਾਅਦ 'ਚ ਬੈਠੇ ਹੁੰਦੇ ਪੰਜ ਸੱਤ ਜਾਣੇ, ਜਿਹੜੇ ਕਮੇਟੀਆਂ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਇੱਕ ਤੇ ਉਹਦੇ ਸੋਧਾ ਲੱਗਣਾ ਚਾਹੀਦਾ ਜਿੱਥੇ ਜਿਹੜਾ ਬੇਅਦਬੀ ਕਰਨ ਆਉਂਦਾ, ਪਰ ਜਿੰਨੇ ਗੁਰੂ ਦੀ ਹਜ਼ੂਰੀ 'ਚ ਪੰਜ ਸਿੰਘ ਨਹੀਂ ਖੜੇ ਕੀਤੇ ਪਿੰਡ 'ਚੋਂ ਲੱਭ ਕੇ, ਉਹ ਸੋਧਾ ਉਹਦਾ ਵੀ ਲੱਗਣਾ ਚਾਹੀਦਾ। ਵੈਸੇ ਸੌੜ ਤੇ ਘੱਟੋ ਘੱਟ ਉਹਦੀ ਨਿਕਲਣੀ ਚਾਹੀਦੀ ਹੈ ਵੀ ਅਸੀਂ ਕਮੇਟੀਆਂ ਦੇ ਪ੍ਰਧਾਨ ਬਣ ਕੇ ਕਾਹਦੇ ਲਈ, ਕੜਾਹ ਖਾਣ ਨੂੰ ਬਣੇ ਜਾਂ ਲੰਗਰ 'ਚ ਬੈਠ ਕੇ ਤੇ ਖਾ ਕੇ ਪ੍ਰਸ਼ਾਦਿਆਂ ਨਾਲ ਫਿਰ ਉੱਥੇ ਹੀ ਸੌਂ ਜਾਣਾ, ਪਤਾ ਨਹੀਂ ਵੀ ਕੌਮ ਨਾਲ ਕੀ ਹੋ ਰਿਹਾ। ਜੇ ਕਮੇਟੀਆਂ ਦੇ ਪ੍ਰਧਾਨ ਬਣਨਾ, ਜੇ ਗੁਰੂ ਘਰਾਂ ਦੇ ਪ੍ਰਬੰਧ ਸਾਂਭਣੇ ਨੇ, ਤੇ ਜਦੋਂ ਪ੍ਰਬੰਧ ਸਾਂਭਿਆ ਹੋਵੇ, ਫਰਜ਼ ਕਰੋ ਕਿਸੇ ਇਲਾਕੇ ਦੇ ਵਿੱਚ ਕੋਈ ਗਲਤ ਕੰਮ ਹੋ ਜਾਵੇ, ਉੱਥੋਂ ਦੇ ਇਲਾਕੇ ਦੇ ਜ਼ਿੰਮੇਵਾਰ ਅਫਸਰ ਨੂੰ ਪੁੱਛਦੀ ਹੈ ਨਾ ਹਕੂਮਤ ਵੀ ਤੂੰ ਸੁੱਤਾ ਸੀ? ਤੇ ਗੁਰੂ ਘਰ ਦਾ ਪ੍ਰਬੰਧ ਕਿੱਡਾ ਕੁ ਪ੍ਰਬੰਧ ਆ? ਥੋੜਾ ਜਿਹਾ ਇਲਾਕਾ ਹੈ, ਉੱਥੇ ਪਹਿਰੇਦਾਰੀ ਕਰਨੀ ਹੈ, ਉੱਥੇ ਬੇਅਦਬੀ ਜਦੋਂ ਹੋ ਜਾਂਦੀ ਹੈ ਤੇ ਮਗਰੋਂ ਕੈਮਰੇ 'ਚ ਚੱਕ ਕੇ ਵੀਡੀਓ ਪਾ ਕੇ ਸਾਰੀ ਕੌਮ 'ਚ ਜਲੂਸ ਕੱਢਦੇ ਆ ਵੀ ਦੇਖੋ ਜੀ ਇੱਕ ਬੰਦਾ ਆਇਆ, ਕੋਈ ਨਿਆਣਾ ਆਇਆ, ਬੇਅਦਬੀ ਕਰ ਗਿਆ, ਤੇ ਸਾਡੇ ਕੋਲ ਕੀ ਹੈ ਜੀ, ਵੀਡੀਓ ਹੈਗੀ। ਮੈਂ ਅੱਗੇ ਵੀ ਕਿਹਾ ਸੀ, ਗੱਲ ਬੜੀ ਕੌੜੀ ਹੈ ਵੀ ਕਿਸੇ ਦੀ ਧੀ ਭੈਣ ਦੀ ਪੱਤ ਤੇ ਖਤਰਾ ਹੋਵੇ, ਉਹ ਕੈਮਰੇ ਲਵਾ ਕੇ ਸੌਂ ਜਾਵੇ, ਕੋਈ ਨਹੀਂ ਹੁਣ ਪੱਤ ਲੁੱਟੀ ਗਈ, ਸਾਡੇ ਕੋਲ ਸਬੂਤ ਆ ਜਾਣਾ। ਮਤਲਬ ਸਾਡਾ ਮਕਸਦ ਪੱਤ ਬਚਾਉਣਾ ਹੈ ਕਿ ਬੰਦਾ ਫੜਨਾ ਮਕਸਦ? ਸੋ ਜੇ ਇਹ ਮਨ 'ਚ ਇਹ ਮਨਸ਼ਾ ਹੈ ਵੀ ਕੋਈ ਗੱਲ ਨਹੀਂ ਹੁਣ ਕੈਮਰੇ ਲੱਗ ਗਏ, ਹੁਣ ਪਹਿਰੇਦਾਰੀ ਦੀ ਲੋੜ ਨਹੀਂ, ਫਿਰ ਤੁਸੀਂ ਪ੍ਰਧਾਨਗੀਆਂ ਪ੍ਰਧੂਨੀਆਂ ਛੱਡ ਕੇ ਗੁਰਦੁਆਰੇ ਉਹਨਾਂ ਦੇ ਸਪੁਰਦ ਕਰੋ ਜਿਹੜੇ ਸੇਵਾਦਾਰ ਨੇ, ਜਿਹੜੇ ਸੇਵਾਦਾਰ ਬਿਰਤੀ ਵਾਲੇ ਲੋਕ ਨੇ। ਇਹ ਸਾਡਾ ਗਲਤ ਸਿਸਟਮ ਚੱਲ ਪਿਆ ਕਮੇਟੀ ਵਾਲਾ, ਸਾਰੇ ਪਾਸੇ ਕੁਤਾਹੀ ਹੋਈ ਹੈ। ਪਹਿਲਾਂ ਕੀ ਸੀ, ਜਿਹੜਾ 20-25 ਸਾਲ ਜੋੜੇ ਝਾੜਦਾ ਸੀ ਉਹਨੂੰ ਪ੍ਰਬੰਧ ਮਿਲ ਜਾਂਦਾ ਸੀ ਗੁਰੂ ਘਰ ਦਾ, ਉਹ ਅੱਗੇ ਉਹਨੂੰ ਦੇ ਦਿੰਦਾ ਸੀ ਜਿਹੜਾ ਇਹ ਕੰਮ ਕਰਦਾ ਸੀ। ਇਹ ਪੀੜ੍ਹੀ ਦਰ ਪੀੜ੍ਹੀ ਚੱਲਿਆ ਆਉਂਦਾ ਸੀ ਕੰਮ। ਹੁਣ ਕੀ ਹੈ, ਆਪ ਮੂੰਹ ਤੇ ਦਾੜ੍ਹੀ ਨਹੀਂ ਹੁੰਦੀ, ਆਪ ਸ਼ਾਮਾਂ ਨੂੰ ਸ਼ਰਾਬ ਦੇ ਪੈਗ ਲਾਉਣੇ ਨੇ ਤੇ ਉਹ ਬੰਦੇ ਕਮੇਟੀਆਂ ਦੇ ਪ੍ਰਧਾਨ ਬਣ ਕੇ ਬੈਠੇ। ਨਾ ਇੱਥੇ ਗ੍ਰੰਥੀ ਸਿੰਘਾਂ ਦੀ ਕੋਈ ਇੱਜ਼ਤ ਕਰਦਾ। ਗ੍ਰੰਥੀ ਸਿੰਘ ਹੈ ਨਾ ਉਹ ਲੱਭ ਕੇ ਲਿਆਉਣਾ ਜਿਹੜਾ ਇਕੱਲਾ ਰੋਟੀ ਤੇ ਗੁਜ਼ਾਰਾ ਕਰ ਲੇ, ਤੇ ਵੈਸੇ ਲੰਗਰ ਲਾਉਣ ਨੂੰ ਭਾਂਤ ਭਾਂਤ ਦੇ ਲੰਗਰ, ਪੰਜ ਸੱਤ ਤਰ੍ਹਾਂ ਦੇ ਪਕਵਾਨ ਬਣਾ ਲੈਣਗੇ, ਇੱਕੇ ਦਿਨ 'ਚ ਪੈਸਾ ਫੂਕ ਦੇਣਗੇ ਤੇ ਸਾਲ ਬਾਅਦ ਫਿਰ ਕਹਿਣਗੇ ਵੀ ਸਾਡੇ ਕੋਲ ਤਾਂ ਪੈਸਾ ਨਹੀਂ ਹੈਗਾ ਕਿਸੇ ਨੂੰ ਦੇਣ ਨੂੰ। ਸੋ ਇਹ ਮੈਂ ਬੁਰਾਈ ਤੇ ਨਹੀਂ ਕਰ ਰਿਹਾ, ਪਰ ਸੱਚਾਈ ਇਹ ਹੈ ਸਾਡੇ 'ਚ ਇੰਨੀਆਂ ਕਮੀਆਂ ਆ ਗਈਆਂ ਗੁਰਦੁਆਰੇ ਪ੍ਰਬੰਧਾਂ ਦੇ ਵਿੱਚ ਵੀ ਹਰ ਇੱਕ ਦਾ ਹੌਸਲਾ ਖੁੱਲਿਆ। ਮੈਂ ਅੱਗੇ ਵੀ ਉੱਥੇ ਉਦਾਹਰਨ ਦਿੱਤੀ ਸੀ, ਹੁਣ ਫੇਰ ਦਿੰਦਾ। ਤੁਸੀਂ ਸੁਣਿਆ ਕਦੀ ਨਿਹੰਗ ਸਿੰਘਾਂ ਦੇ ਗੁਰਦੁਆਰੇ 'ਚ ਕੋਈ ਬੇਅਦਬੀ ਹੋ ਗਈ ਹੋਵੇ?
ਇਹ ਪਿੰਡਾਂ 'ਚ ਗੁਰੂ ਘਰਾਂ 'ਚ ਕਿਉਂ ਵਾਪਰ ਰਹੀਆਂ ਘਟਨਾਵਾਂ? ਕਿਉਂਕਿ ਗੁਰੂ ਦੀ ਹਜ਼ੂਰੀ 'ਚ ਪੰਜ ਸਿੰਘ ਤੇ ਘੱਟੋ ਘੱਟ ਚਾਹੀਦੇ ਨੇ, ਦੋ ਤਿਆਰ ਬਰ ਤਿਆਰ ਸ਼ਸਤਰਧਾਰੀ ਹੋ ਕੇ ਖਲੋਤੇ ਰਹਿਣ, ਜਿਨ੍ਹਾਂ ਦਾ ਮਕਸਦ ਹੈ ਗੁਰੂ ਦੀ ਹਜ਼ੂਰੀ 'ਚ ਖੜਨਾ। ਤੇ ਉਹਨਾਂ ਦੀ ਕੀ ਸੇਵਾ ਹੋਣੀ ਚਾਹੀਦੀ ਹੈ ਵੀ ਜਿਹੜਾ ਗੁਰੂ ਵੱਲ ਨੂੰ ਵਧਦਾ ਉਹਦਾ ਗਟਾ ਲਾਹ ਦਿਓ ਉੱਥੇ। ਕਿਉਂਕਿ ਅਸੀਂ ਇਹ ਨਹੀਂ ਕਿਸੇ ਨੂੰ ਕਹਿੰਦੇ, ਇਹ ਕਹਿੰਦੇ ਜੀ ਬੰਦਾ ਪਾਗਲ ਹੈ। ਮੈਂ ਤੇ ਅੱਗੇ ਵੀ ਪ੍ਰਸ਼ਾਸਨ ਨੂੰ ਕਿਹਾ ਸੀ, ਹੁਣ ਫਿਰ ਕਹਿਣਾ ਵੀ ਜਿਹੜਾ ਬੰਦਾ ਪਾਗਲ ਹੋ ਗਿਆ ਉਹਨੂੰ ਇਹ ਕੌਣ ਸਿਖਾਉਂਦਾ ਪਾਗਲ ਹੋਏ ਨੂੰ ਵੀ ਭਾਈ ਤੂੰ ਗੁਰੂ ਘਰ ਜਾ, ਗੁਰੂ ਘਰ ਜਾ ਕੇ ਤਾਂ ਬੇਅਦਬੀ ਕਰ। ਕੋਈ ਪਾਗਲ ਬੰਦਾ ਪੁਲਿਸ ਅਫਸਰ ਦੇ ਲੀੜੇ ਕਿਉਂ ਨਹੀਂ ਪਾੜਦਾ? ਕੋਈ ਪਾਗਲ ਬੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਗਲ ਕਿਉਂ ਨਹੀਂ ਪੈ ਜਾਂਦਾ ਜਾ ਕੇ? ਸੋ ਜਿਹੜਾ ਕੋਈ ਪਾਗਲ ਹੋ ਗਿਆ ਤੇ ਫਿਰ ਅਸੀਂ ਵੀ ਕਿਹਾ ਵੀ ਜੇ ਕੋਈ ਐਡਾ ਹੀ ਪਾਗਲ ਹੋ ਗਿਆ ਵੀ ਗੁਰੂ ਦੇ ਘਰ ਆ ਕੇ ਤੇ ਗੁਰੂ ਦੀ ਬੇਅਦਬੀ ਕਰਨ ਤੁਰ ਪਿਆ, ਤਾਂ ਉਹਨੂੰ ਜੀਣ ਦਾ ਕੀ ਅਧਿਕਾਰ ਹੈ? ਉਹਦਾ ਸੋਧਾ ਲਾ ਕੇ ਸਗੋਂ ਉਹਨੂੰ ਉਹ ਇਸ ਜੂਨ ਤੋਂ ਮੁਕਤ ਕਰ ਦੇਣਾ ਚਾਹੀਦਾ। ਤੇ ਬਾਕੀ ਜਿੱਥੇ ਜਿੱਥੇ ਪਿੰਡਾਂ 'ਚ ਜਾਈਦਾ ਇੱਕ ਹੋਕਾ ਜ਼ਰੂਰ ਦੇਈਦਾ। ਨੌਜਵਾਨੋ, ਜਿਹੜਾ ਨਸ਼ਾ ਪੱਤਾ ਚੱਲ ਰਿਹਾ ਪੰਜਾਬ ਦੇ ਵਿੱਚ, ਹਕੂਮਤ ਦੀ ਕੀ ਸਾਜ਼ਿਸ਼ ਹੈ? ਹਕੂਮਤ ਇਹ ਚਾਹੁੰਦੀ ਹੈ ਵੀ ਜਿਨ੍ਹਾਂ ਨੇ ਸੰਘਰਸ਼ ਲੜਨਾ ਹੈ, ਜਿਨ੍ਹਾਂ ਨੇ ਹਕੂਮਤ ਨੂੰ ਵੰਗਾਰਨਾ ਹੈ, ਜਿਨ੍ਹਾਂ ਨੇ ਹਕੂਮਤ ਦੀਆਂ ਦਿੱਲੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਹੈ, ਉਹਨਾਂ ਦੀਆਂ ਅੱਖਾਂ ਹੀ ਨਾ ਖੁੱਲ੍ਹਣ, ਨਸ਼ਾ ਹੀ ਐਸਾ ਲਾ ਦਿਓ ਕੋਈ ਇੱਥੇ। ਉਹ ਆਪ ਕੋਈ ਕਿਸੇ ਨਾਲੀ 'ਚ ਡਿੱਗਾ ਹੋਵੇ, ਕੋਈ ਖੇਤਾਂ 'ਚ ਡਿੱਗਾ ਹੋਵੇ, ਕੋਈ ਮੋਟਰ ਤੇ ਪਿਆ ਮਰ ਜਾਵੇ, ਪਤਾ ਨਾ ਲੱਗੇ ਵੀ ਕੀ ਹੋ ਗਿਆ। ਸੋ ਇਹ ਹਕੂਮਤ ਨੇ ਨਹੀਂ ਬੰਦ ਕਰਨਾ। ਜੇ ਤੁਸੀਂ ਸੋਚੋ ਵੀ ਇੱਥੇ ਪ੍ਰਸ਼ਾਸਨ ਨੂੰ ਕਹਿ ਦਈਏ ਜੀ ਉਹ ਬੰਦੇ ਫੜ ਕੇ ਲੈ ਜਾਣਗੇ, ਉਹਨਾਂ ਦੇ ਵੱਸ ਦੀ ਗੱਲ ਨਹੀਂ, ਉਹਨਾਂ ਨਹੀਂ ਕਰਨਾ ਇਹ ਕੰਮ। ਤੁਸੀਂ ਆਪ ਤਿਆਰੀ ਕਰੋ, ਪਿੰਡਾਂ ਦਾ ਪਹਿਰਾ ਵਧਾਓ। ਤੁਹਾਨੂੰ ਵੀ ਪਤਾ ਤੁਹਾਡੇ ਪਿੰਡ 'ਚ ਪੀਣ ਵਾਲੇ ਕਿੰਨੇ ਤੇ ਵੇਚਣ ਵਾਲੇ ਕਿੰਨੇ ਆ। ਹੁਣ ਆਪਾਂ ਸੰਗੀ ਜਾਂਦੇ ਆ ਕਹਿਣ ਨੂੰ, ਕੋਈ ਲੋਕੀ ਕਈ ਡਰੀ ਵੀ ਜਾਂਦੇ ਆ ਵੀ ਪਤਾ ਨਹੀਂ ਇਹਨਾਂ ਕੀ ਕਰ ਦੇਣਾ। ਤੇ ਜੇ ਡਰਨਾ ਹੀ ਆ, ਮੌਤ ਤੋਂ ਭੈ ਹੀ ਰੱਖਣਾ, ਤੇ ਫਿਰ ਕੋਈ ਗੱਲ ਨਹੀਂ, ਫਿਰ ਨਸਲਕੁਸ਼ੀ ਹੁੰਦੀ, ਫਿਰ ਚੀਕਾਂ ਮਾਰਨੀਆਂ ਬੰਦ ਕਰ ਦਿਓ। ਤੇ ਜੇ ਤੁਹਾਨੂੰ ਲੱਗਦਾ ਵੀ ਨਹੀਂ ਜੀ ਅਸੀਂ ਇਹ ਕੰਮ ਬੰਦ ਕਰਾਉਣਾ, ਨੌਜਵਾਨ ਬਚਾਉਣੇ ਆਪਣੇ, ਬਚਾ ਕੇ ਸਿੱਖੀ ਦੇ ਰਾਹ ਤੇ ਤੋਰਨੇ ਆ, ਤੇ ਫਿਰ ਤੁਸੀਂ ਇਹ ਗੱਲ ਸੋਚੋ ਵੀ ਜਿੰਨਾ ਚਿਰ ਅਸੀਂ ਆਪ ਪਹਿਰੇ ਤੇ ਨਹੀਂ ਹੁੰਦੇ, ਜਿੰਨਾ ਚਿਰ ਅਸੀਂ ਨੌਜਵਾਨਾਂ ਨੂੰ ਮਿਲਦੇ ਨਹੀਂ, ਜਿਹੜਾ ਨਸ਼ਾ ਪੀਣ ਵਾਲਾ ਉਹਨੂੰ ਪ੍ਰੇਮ ਨਾਲ ਸਮਝਾਉਣਾ, ਉਹ ਫਸ ਗਿਆ ਕਿਸੇ ਮੁਸੀਬਤ 'ਚ, ਉਹਨੂੰ ਉਹ 'ਚੋਂ ਕੱਢਣਾ ਪ੍ਰੇਮ ਨਾਲ ਧਰਮ ਦੇ ਲੜ ਲਾ ਕੇ। ਅਸੀਂ ਨੌਜਵਾਨਾਂ ਨੂੰ ਅੱਗੇ ਵੀ ਕਿਹਾ ਵੀ ਜੇ ਤੁਹਾਨੂੰ ਲੱਗਦਾ ਵੀ ਤੁਸੀਂ ਨਸ਼ਾ ਛੱਡ ਕੇ ਧਰਮ ਦੇ ਲੜ ਲੱਗਣਾ ਤੇ ਸਾਡੇ ਕੋਲ ਪਹੁੰਚ ਜਾਓ ਉੱਥੇ। ਪਰ ਜੇ ਇਹ ਆ ਵੀ ਨਹੀਂ ਜੀ ਅੱਜ ਛੱਡ ਲਿਆ ਕੱਲ੍ਹ ਫਿਰ ਲੱਗ ਪਏ ਕਰਨ, ਇਹ ਕੰਮ ਬਿਲਕੁਲ ਨਹੀਂ ਕਰਨਾ। ਛੱਡ ਕੇ ਅੰਮ੍ਰਿਤਧਾਰੀ ਬਣਨਾ, ਗੁਰੂ ਕੀ ਖੰਡੇ ਬਾਟੇ ਦੀ ਪੌਲ ਛਕਣੀ ਹੈ ਤੇ ਛਕ ਕੇ ਕੌਮ ਲਈ ਸੰਘਰਸ਼ ਕਰਨਾ। ਮੈਂ ਅੱਗੇ ਵੀ ਪਿਛਲੀ ਵੀ ਸਟੇਜ ਤੇ ਬੋਲ ਕੇ ਆਇਆ ਵੀ ਭੈਣਾਂ ਇੱਥੇ ਬੈਠੀਆਂ, ਬਹੁਤ ਬੀਬੀਆਂ ਸਾਨੂੰ ਕਹਿੰਦੀਆਂ ਵੀ ਸਾਡੇ ਪੁੱਤਰਾਂ ਨੂੰ ਬਚਾ ਲਓ। ਦੇਖੋ, ਬਚਾਉਣਾ ਦੋ ਤਰ੍ਹਾਂ ਦਾ, ਇੱਕ ਤੇ ਬਗੈਰਤੀ ਦੀ ਮੌਤ ਤੋਂ ਬਚਾ ਲੈਣਾ, ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਜਿਹਦੇ ਤੇ ਉਹਨੇ ਬਚਣਾ, ਸਾਡੇ ਹੱਥ ਪੱਲੇ ਕੁਛ ਨਹੀਂ। ਪਰ ਇਹ ਤੁਹਾਡੇ ਤੁਸੀਂ ਵੀ ਵਾਅਦਾ ਕਰਨਾ, ਜਿਹਦਾ ਪੁੱਤ ਨਸ਼ੇ ਤੋਂ ਛੱਡ ਜਾਂਦਾ ਉਹ ਇਹ ਮਾਵਾਂ ਵਾਅਦਾ ਕਰਨ ਵੀ ਉਹਨਾਂ ਨੂੰ ਕੌਮ ਦੇ ਸੰਘਰਸ਼ ਦੇ ਰਾਹ ਤੇ ਤੋਰਨਾ, ਤੇ ਜੇ ਉਸ ਰਾਹ ਤੇ ਤੁਰਦਿਆਂ ਮੌਤ ਮਿਲਦੀ ਹੈ ਤੇ ਫਿਰ ਤੁਸੀਂ ਵੈਰਾਗ ਨਹੀਂ ਕਰਨਾ ਉੱਥੇ। ਇਹ ਨਹੀਂ ਵੀ ਉੱਥੇ ਕਹਿਣਾ ਵੀ ਭਾਈ ਉੱਧਰੋਂ ਮਰਦੇ ਸੀ ਤੇ ਇਹ ਆਇਆ ਤੇ ਇਹਨੇ ਇੱਧਰ ਮਾਰ ਦਿੱਤੇ ਆ। ਦੇਖੋ, ਗੁਰੂ ਦੇ ਲੇਖੇ ਲੱਗ ਜਾਣਾ ਬੜੇ ਭਾਗ ਵਾਲਾ ਕੰਮ ਹੈ। ਸੋ ਇਸ ਕਰਕੇ ਉਧਰੋਂ ਬਚਾਉਣਾ ਹੈ ਆਪਾਂ ਨੌਜਵਾਨਾਂ ਨੂੰ ਵੀ ਉਹ ਬਗੈਰਤੀ ਦੀ ਮੌਤ ਨਾ ਮਰਨ, ਪਰ ਇਸ ਗੱਲ ਤੋਂ ਨੌਜਵਾਨਾਂ ਨੂੰ ਕਦੀ ਨਹੀਂ ਕਹਿਣਾ ਵੀ ਤੁਸੀਂ ਸੂਰਮਿਆਂ ਦੀ ਮੌਤ ਨਹੀਂ ਮਰਨਾ। ਜਦੋਂ ਸਿਰ ਤੇ ਐਡੀ ਗੁਲਾਮੀ ਭਾਰੀ ਹੋਵੇ, ਜਦੋਂ ਸਾਡੇ ਗੁਰੂ ਦੀ ਬੇਅਦਬੀ ਹੁੰਦੀ ਹੋਵੇ, ਜਦੋਂ ਧੀਆਂ ਭੈਣਾਂ ਦੀ ਪੱਤ ਲੁੱਟੀ ਜਾਂਦੀ ਹੋਵੇ, ਕੋਈ ਇਨਸਾਫ ਨਾ ਮਿਲੇ, ਜਦੋਂ ਸਾਡੇ ਤਖਤ ਢਹਿ ਜਾਣ ਤੇ ਕੋਈ ਸਾਨੂੰ ਨਾਂ ਨਾ ਲੈਣ ਦੇਵੇ ਵੀ ਸਾਡੇ ਨਾਲ ਕੁਝ ਹੋਇਆ, ਉਦੋਂ ਤੁਸੀਂ ਕਿੱਦਾਂ ਅਸੀਂ ਸੋਚੀਏ ਵੀ ਬਿਨਾਂ ਸਿਰ ਦਿੱਤਿਆਂ ਧਰਮ ਬਚ ਜਾਊਗਾ? ਸੰਤ ਧਾਰਨਾ ਪੜ੍ਹਦੇ ਸੀ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਉਹਦੇ ਅਰਥ ਇਹ ਹੈ, ਇੱਕ ਸਮਾਂ ਐਸਾ ਆਉਂਦਾ ਹੈ, ਇਹ ਗੁਰੂ ਸਾਡੀ ਪ੍ਰੀਖਿਆ ਲੈ ਰਿਹਾ, ਗੁਰੂ ਦੇ ਹੱਥ ਵਿੱਚ ਸਾਰਾ ਕੁਝ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਖਾਲਸੇ ਨੂੰ ਬੜੀ ਬਖਸ਼ਿਸ਼ ਕੀਤੀ ਮਹਾਰਾਜ ਨੇ, ਪਰ ਨਾਲ ਇਹ ਵੀ ਕਹਿ ਦਿੱਤਾ ਵੀ ਜਿੱਦਣ ਇਹ ਵਿਪਰ ਦੇ ਰਾਹ ਤੇ ਤੁਰ ਪਏ, ਉਦਣ ਮੈਂ ਇਹਨਾਂ ਤੋਂ ਪਿੱਠ ਕਰ ਲੈਣੀ ਹੈ। ਤੇ ਆਪਣੀ ਇਹ ਹਾਲਾਤ ਮੌਜੂਦਾ ਕਿਉਂ ਹੋਈ ਹੈ? ਉਹ ਇਸ ਕਰਕੇ ਹੋਈ ਹੈ ਵੀ ਗੁਰੂ ਨੇ ਸਾਡੇ ਤੋਂ ਪਿੱਠ ਕਰ ਲਈ ਹੈ। ਅਸੀਂ ਰਾਜ ਹਿੰਦੁਸਤਾਨ ਦੀ ਹਕੂਮਤ ਕੋਲੋਂ ਨਹੀਂ ਮੰਗਦੇ, ਨਾ ਅਸੀਂ ਪੰਜਾਬ ਦੀ ਸਰਕਾਰ ਕੋਲੋਂ ਕੁਝ ਮੰਗਦੇ ਹਾਂ, ਨਾ ਅਸੀਂ ਹੱਕ ਮੰਗਦੇ ਹਾਂ ਕੋਈ। ਇਹਨਾਂ ਨੇ ਦੇਣੇ ਆ ਜੀ ਸਦਕੇ ਦੇ ਦੇਣ, ਇਹਨਾਂ ਨੂੰ ਪਤਾ ਕਿੱਥੇ ਕਿੱਥੇ ਧੱਕਾ ਕੀਤਾ। ਜੇ ਪਾਪੀ ਨੂੰ ਅਹਿਸਾਸ ਹੋ ਜਾਏ ਵੀ ਅਸੀਂ ਪਾਪ ਕੀਤਾ, ਸੁਧਾਰ ਕਰਦਾ ਤੇ ਕਰ ਲੈਣ ਦਿਓ, ਪਰ ਅਸੀਂ ਰਾਜ ਮੰਗਣਾ ਗੁਰੂ ਦੇ ਕੋਲੋਂ। ਤੇ ਗੁਰੂ ਕੋਲ ਰਾਜ ਮੰਗਣਾ ਕਿਉਂ ਹੈ? ਇਸ ਕਰਕੇ ਨਹੀਂ ਵੀ ਰਾਜ ਦੀ ਗੱਦੀ ਤੇ ਬਹਿਣ ਦਾ ਚਾਅ ਹੈ। ਸਤਿਗੁਰ ਸੱਚੇ ਪਾਤਸ਼ਾਹ ਅੱਗੇ ਫਰਿਆਦ ਇਹੋ ਹੀ ਕਰਨੀ ਹੈ ਵੀ ਗੁਰੂ ਸਾਹਿਬ ਰਾਜ ਇਸ ਕਰਕੇ ਬਖਸ਼ ਦਿਓ ਵੀ ਤੁਹਾਡੇ ਸਰੂਪ ਦੀ ਬੇਅਦਬੀ ਕਰਨ ਦੀ ਕਿਸੇ ਦੀ ਜੁਰਤ ਨਾ ਬਣੇ। ਰਾਜ ਕੇਵਲ ਇਸ ਕਰਕੇ ਬਖਸ਼ ਦਿਓ ਵੀ ਤੁਹਾਡਾ ਨਾਮ ਬਾਣੀ ਤਪ ਜਪ ਕਰਦਿਆਂ ਕੋਈ ਸਾਨੂੰ ਬਾਹਾਂ ਤੋਂ ਫੜ ਕੇ ਜੇਲ੍ਹਾਂ 'ਚ ਨਾ ਸੁੱਟੇ। ਇਹ ਸਾਡਾ ਇਸ ਕਰਕੇ ਰਾਜ ਚਾਹੀਦਾ। ਰਾਜ ਦੀ ਗੱਦੀ ਤੇ ਬਹਿ ਕੇ ਕੋਈ ਹੁਕਮ ਸੁਣਾਉਣ ਦਾ ਚਾਅ ਨਹੀਂ ਸਾਨੂੰ। ਸੋ ਕਈ ਬੰਦੇ ਪੁੱਛਦੇ ਨੇ ਵੀ ਰਾਜ ਤੁਸੀਂ ਕਿਉਂ ਕਰਨਾ ਹੈ, ਦੁਨੀਆ ਤੇ ਹੋਰ ਵੀ ਰਾਜ ਆ ਗਏ, ਉਹਨਾਂ ਵਰਗਾ ਕਰੋਗੇ? ਦੇਖੋ, ਰਾਜ ਕਰਾਂਗੇ ਸਤਿਗੁਰ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ, ਤੇ ਰਾਜ ਐਸਾ ਕਰਾਂਗੇ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਜੋ ਸੰਸਾਰ ਇਹ ਰੱਖੂਗਾ ਖਿਆਲ ਵੀ ਰਾਜ ਕੀਤਾ ਸੀ। 5000 ਵਿਦਵਾਨ ਬੈਠੇ ਤੇ ਉਹਨਾਂ ਨਿਰਣਾ ਕੱਢਿਆ, ਦੁਨੀਆ ਭਰ ਦੇ ਰਾਜ ਬਾਰੇ ਉਹਨਾਂ ਨੇ ਵੇਖਿਆ, ਪੜ੍ਹਿਆ ਤੇ ਇਹ ਨਿਰਣੇ ਤੇ ਪਹੁੰਚੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ ਜਿਹੜਾ ਉਹਦੀ ਅਗਵਾਈ 'ਚ ਹੋਇਆ, ਉਹ ਸੰਸਾਰ ਦਾ ਸਭ ਤੋਂ ਵਧੀਆ ਰਾਜ ਹੈ। ਤੇ ਅੱਜ ਹਕੂਮਤ, ਇਹਨਾਂ ਦੇ ਮੰਤਰੀ ਵੀ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦੀਆਂ ਫੋਟੋਆਂ ਵੀ ਲਾਉਂਦੇ ਆ, ਸਾਰਾ ਕੁਝ ਕਰਦੇ ਆ, ਉਹਦਾ ਆਦਰ ਵੀ ਕਰਦੇ ਆ, ਖਾਲਸੇ ਰਾਜ ਦੇ ਜ਼ਿਕਰ ਵੀ ਕਰਦੇ ਇਤਿਹਾਸ ਦੇ ਵਿੱਚ, ਪਰ ਜੇ ਕੋਈ ਨੌਜਵਾਨ ਅੱਜ ਕਹਿ ਦੇਵੇ ਵੀ ਸਾਨੂੰ ਖਾਲਿਸਤਾਨ ਚਾਹੀਦਾ, ਚੱਕ ਕੇ ਜੇਲ੍ਹ ਸੁੱਟ ਦੇ ਨਾਲ। ਸੋ ਹਕੂਮਤ ਨੂੰ ਪੁੱਛੋ ਵੀ ਇਤਿਹਾਸ ਕੇਵਲ ਪੜ੍ਹਨ ਨੂੰ, ਲਿਖਣ ਨੂੰ ਤੇ ਸੁਣਾਉਣ ਨੂੰ ਹੁੰਦਾ ਕਿ ਇਤਿਹਾਸ ਦੀਆਂ ਪੈੜਾਂ ਤੇ ਚੱਲਣਾ ਵੀ ਹੁੰਦਾ? ਸਾਡਾ ਰਾਜ ਗਵਾਚਾ ਸੀ ਤਾਂ ਰਾਜ ਮੰਗਦੇ ਆ। ਇੱਥੇ ਉਹ ਕੌਮਾਂ ਰਾਜ ਕਰ ਰਹੀਆਂ ਜਿਨ੍ਹਾਂ ਜੀਵਨ 'ਚ ਕਦੀ ਰਾਜ ਕੀਤਾ ਨਹੀਂ, ਜਿਨ੍ਹਾਂ ਸ਼ਸਤਰ ਨਹੀਂ ਫੜ ਕੇ ਵੇਖਿਆ, ਉਹ ਸਾਡੇ ਸਿਰ 'ਚ ਬਹਿ ਕੇ ਸਾਡੇ ਸਿਰ 'ਚ ਜੁੱਤੀਆਂ ਮਾਰਨ ਡਏ ਨੇ। ਜਿਹੜੇ ਜਦੋਂ ਧੀਆਂ ਭੈਣਾਂ ਚੁੱਕਣ ਆਉਂਦੇ ਸੀ ਅਬਦਾਲੀ ਵਰਗੇ ਘਰਾਂ 'ਚ ਵੜ ਜਾਂਦੇ ਸੀ ਕੁੰਡੇ ਲਾ ਕੇ, ਉਹ ਸਾਡੇ ਤੇ ਰਾਜ ਕਰ ਰਹੇ ਨੇ। ਉਹ ਸਾਡੇ ਸਿੱਖਾਂ ਦੀਆਂ ਪੱਗਾਂ ਲਾਹ ਕੇ ਜਲੀਲ ਕਰ ਰਹੇ ਨੇ, ਉਹ ਸਾਡੇ ਗੁਰੂ ਦੀ ਬੇਅਦਬੀ ਕਰਾ ਰਹੇ ਨੇ। ਤੇ ਅਸੀਂ ਏਡੇ ਏਡੇ ਸੂਰਮਿਆਂ ਦੇ ਪੁੱਤਰ ਹਾਂ ਤੇ ਅਸੀਂ ਦਾੜ੍ਹੀਆਂ ਮੂੰਹ ਮੁਨਾ ਕੇ ਤੇ ਉਹਨਾਂ ਵਰਗੇ ਬਣਦੇ ਜਾ ਰਹੇ। ਉਹਨਾਂ ਦਾ ਮਕਸਦ ਸੀ ਵੀ ਸਿੱਖਾਂ ਨੂੰ ਪਤਿਤ ਕਰ ਦਿਓ, ਪਛਾਣ ਨਾ ਰਵੇ ਵੀ ਸ਼ੇਰ ਦਾ ਪੁੱਤ ਕਿਹੜਾ ਹੈ, ਹਿਰਨ ਦਾ ਕਿਹੜਾ ਹੈ, ਗਿੱਦੜ ਦਾ ਕਿਹੜਾ ਹੈ। ਤੇ ਆਪਾਂ ਉਹਨਾਂ ਦੀ ਗੱਲ ਮੰਨ ਲਈ ਤੇ ਮੰਨ ਕੇ ਅਸੀਂ ਕੀਤਾ ਕੀ ਹੈ? ਉਹਨਾਂ ਵਰਗੇ ਚਿਹਰੇ ਮੋਹਰੇ ਬਣਾ ਲਏ। ਜਿਹੜੇ ਤਮਾਕੂ ਤੋਂ ਗੁਰੂ ਨੇ ਵਰਜਿਆ ਸੀ, ਅੱਜ ਪਿੰਡ ਦੀ ਕੋਈ ਗਲੀ ਲੰਘ ਜਾਓ, ਉੱਥੇ ਤਮਾਕੂ ਪਿਆ ਹੁੰਦਾ। ਜਿਹੜੇ ਤਮਾਕੂ ਚੋਂ ਗੁਰੂ ਦਾ ਘੋੜਾ ਨਹੀਂ ਲੰਘਿਆ ਖੇਤ ਚੋਂ, ਉਹ ਤਮਾਕੂ ਅਸੀਂ ਘਰਾਂ 'ਚ ਲਿਆ ਕੇ ਬਿਠਾ ਲਏ। ਦਰਬਾਰ ਸਾਹਿਬ ਜਾ ਕੇ ਕਿਤੇ ਡਸਟਬਿਨ ਫੋਲਿਓ ਨੌਜਵਾਨੋ ਤੁਸੀਂ।
ਤੇ ਤੁਹਾਡੀ ਰੂਹ ਕੰਬ ਜਾਣੀ ਚਾਹੀਦੀ ਹੈ ਵੀ ਉੱਥੇ ਤਮਾਕੂ ਦੀਆਂ ਇੰਨੀਆਂ ਇੰਨੀਆਂ ਪੁੜੀਆਂ ਪਈਆਂ। ਸ਼੍ਰੋਮਣੀ ਕਮੇਟੀ ਹੋਰ ਬਥੇਰੇ ਨਾਅਰੇ ਮਾਰੀ ਜਾਂਦੀ ਹੈ, ਉਹ ਗਲਿਆਰੇ ਦੇ ਬਾਹਰ ਇਹਨਾਂ ਨੇ ਪਤਾ ਨਹੀਂ ਕੀ ਕੁਛ ਇਕੱਠਾ ਕੀਤਾ ਹੁੰਦਾ। ਉੱਥੇ ਜਿਹੜੇ ਕੋਈ ਕੰਮ ਕਾਰ ਕਰਨ ਵਾਲੇ ਸੌਂ ਜਾਂਦੇ ਆਣ ਕੇ, ਸਾਨੂੰ ਇਸ ਗੱਲ ਦਾ ਇਤਰਾਜ਼ ਨਹੀਂ, ਪਰ ਜੇ ਕੋਈ ਤਮਾਕੂ ਲੈ ਕੇ ਉੱਥੇ ਆ ਰਿਹਾ ਤੇ ਇਹ ਕਿੱਦਾਂ ਦਾ ਕੰਮ ਹੈ ਜੀ? ਇਹਨੂੰ ਕਿਹਨੇ ਰੋਕਣਾ? ਗੁਰੂ ਘਰਾਂ ਦੇ ਪ੍ਰਬੰਧ ਨੂੰ ਤੇ ਅਸੀਂ ਕਹਿੰਦੇ ਵੀ ਸਾਡੇ ਹੱਥ 'ਚ ਆ ਜਾਵੇ, ਜਿਹੜਾ ਉੱਠਦਾ ਵੀ ਸਾਡੇ ਹੱਥ 'ਚ ਆ ਜਾਏ। ਕੋਈ ਦੱਸੋ ਤੇ ਸਹੀ ਵੀ ਕਰਨਾ ਕੀ ਤੁਸੀਂ? ਜੇ ਤੁਸੀਂ ਵੀ ਉਹ ਕੰਮ ਕਰਨੇ ਜਿਹੜੇ ਪਹਿਲਾਂ ਕਰ ਰਹੇ ਤਾਂ ਫਿਰ ਉਹਨਾਂ ਨੂੰ ਲੱਗੇ ਰਹਿਣ ਦੇ। ਸੋ ਇਸ ਕਰਕੇ ਕਿਸੇ ਤੋਂ ਆਸ ਨਾ ਰੱਖੋ, ਕਿਸੇ ਜਥੇਬੰਦੀ ਤੋਂ ਨਹੀਂ, ਕਿਸੇ ਆਗੂ ਤੋਂ ਨਹੀਂ, ਵਿੱਚੇ ਹੀ ਮੈਂ ਹਾਂ। ਮੈਂ ਸਿਰਫ ਨੌਜਵਾਨਾਂ ਨੂੰ ਇਹ ਕਹਿਣਾ, ਗੁਰੂ ਦਾ ਸੁਨੇਹਾ ਸਾਰਿਆਂ ਨੂੰ ਬਰਾਬਰ ਹੈ, ਗੁਰੂ ਦਾ ਹੁਕਮ ਸਾਰਿਆਂ ਨੂੰ ਬਰਾਬਰ ਹੈ। ਗੁਰੂ ਨੇ ਕਿਹਾ ਵੀ ਤਿਆਰ ਬਰ ਤਿਆਰ ਹੋਣਾ ਹੈ, ਸ਼ਸਤਰਧਾਰੀ ਹੋਣਾ, ਅੰਮ੍ਰਿਤਧਾਰੀ ਹੋਣਾ। ਇਹ ਹੁਕਮ ਗੁਰੂ ਨੇ ਸਾਰੇ ਸਿੱਖਾਂ ਨੂੰ ਦਿੱਤਾ, ਬੀਬੀਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ। ਇਸ ਹੁਕਮ ਤੇ ਜਿੱਦਣ ਕੌਮ ਚੱਲਣ ਤੁਰ ਪਈ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਗੁਲਾਮ ਨਹੀਂ ਕਰ ਸਕਦੀ। ਗੁਰੂ ਨੇ ਕਾਨੂੰਨ ਵੀ ਦਿੱਤਾ ਹੈ, ਸਾਨੂੰ ਕਿਸੇ ਕਾਨੂੰਨ ਦੀ ਲੋੜ ਨਹੀਂ। ਕਾਨੂੰਨ ਕੀ ਹੈ? ਵੀ ਜਦੋਂ ਕੋਈ ਹੀਲਾ ਵਸੀਲਾ ਨਹੀਂ ਬਚਦਾ, ਉਦੋਂ ਤੇਗ ਦੇ ਮੁੱਠੇ ਨੂੰ ਹੱਥ ਪਾਉਣਾ ਜਾਇਜ਼ ਹੈ। ਤੇ ਹੁਣ ਤੁਸੀਂ ਸੋਚੋ ਵੀ ਗੁਰੂ ਦਾ ਹੁਕਮ ਵੱਡਾ ਹੈ ਕਿ ਹਿੰਦੁਸਤਾਨ ਦੀ ਹਕੂਮਤ ਦਾ ਹੁਕਮ ਵੱਡਾ ਹੈ? ਤੇ ਜੇ ਤੁਹਾਨੂੰ ਗੁਰੂ ਦਾ ਹੁਕਮ ਵੱਡਾ ਲੱਗਦਾ, ਫਿਰ ਇੱਕ ਗੱਲ ਅੱਜ ਵਾਅਦਾ ਕਰੋ, ਗੁਰੂ ਦੀ ਹਜ਼ੂਰੀ 'ਚ ਖੜੇ ਜੋ ਪ੍ਰਣ ਕਰੋ ਵੀ ਅੱਜ ਤੋਂ ਬਾਅਦ 'ਚ ਨਾਈਆਂ ਕੋਲੋਂ ਜਾ ਕੇ ਮੂੰਹ ਕਾਲਾ ਨਹੀਂ ਕਰਾਉਣਾ। ਇਹ ਇੱਕ ਕਿਉਂ ਕਰਦੇ ਅਸੀਂ ਇਹ ਕੰਮ? ਜਦੋਂ ਗੁਰੂ ਨੂੰ ਪ੍ਰੇਮ ਕਰਨ ਦੇ ਦਾਅਵੇ ਕਰਦੇ ਹਾਂ, ਜਦੋਂ ਅਸੀਂ ਕਹਿੰਦੇ ਵੀ ਗੁਰੂ ਦੀ ਖਾਤਰ ਸਿਰ ਦੇ ਦਿਆਂਗੇ, ਤੇ ਜੇ ਛੋਟਾ ਜਿਹਾ ਹੁਕਮ ਨਹੀਂ ਮੰਨਿਆ ਜਾ ਰਿਹਾ ਗੁਰੂ ਦਾ ਸਾਡੇ ਕੋਲ, ਸਿਰ ਕਦੋਂ ਦੇਵਾਂਗੇ ਅਸੀਂ? ਤੇ 30 ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਅੰਮ੍ਰਿਤ ਸੰਚਾਰ ਹੋਣਾ ਹੈ। ਉਸ ਅੰਮ੍ਰਿਤ ਸੰਚਾਰ ਦੇ ਵਿੱਚ ਨੌਜਵਾਨਾਂ ਨੇ, ਭੈਣਾਂ ਨੇ, ਬੀਬੀਆਂ ਨੇ, ਸਾਰਿਆਂ ਪਹੁੰਚਣਾ। ਸਾਡੀ ਕੌਮ ਦੀ ਹਾਲਾਤ ਇਹ ਹੈ, ਦਿਖਾਵਾ ਸਾਨੂੰ ਮਾਰ ਗਿਆ। ਫਲਾਣੇ ਨੇ ਆਹ ਕੀਤਾ, ਅਸੀਂ ਆਹ ਕਰਨਾ, ਉਹਦੇ ਪਿੱਛੇ ਲੱਗ ਕੇ ਉਹ ਸਾਨੂੰ ਮਾਰ ਗਿਆ। ਜੇ ਵਿਖਾਵਾ ਕਰਨਾ ਹੈ, ਜੇ ਕਿਸੇ ਦੇ ਪਿੱਛੇ ਲੱਗਣਾ, ਤੇ ਉਹਨਾਂ ਦੇ ਪਿੱਛੇ ਲੱਗੀਏ ਜਿਨ੍ਹਾਂ ਨੇ ਆਪਣੇ ਘਰ-ਬਾਰ ਛੱਡੇ ਤੇ ਆਪਣੇ ਚੁੱਲ੍ਹਿਆਂ 'ਚ ਘਾਹ ਉਗਾ ਲਿਆ, ਜਿਨ੍ਹਾਂ ਮਾਵਾਂ ਨੇ ਆਪਣੇ ਪੁੱਤਰ ਤੋਰੇ ਸ਼ਹੀਦੀਆਂ ਦੇ ਰਾਹ ਦੇ ਉੱਤੇ, ਜਿਨ੍ਹਾਂ ਨੇ ਜੰਗਲਾਂ ਬੇਲਿਆਂ 'ਚ ਰਾਤਾਂ ਕੱਟੀਆਂ, ਜਿਨ੍ਹਾਂ ਦੇ ਨਹਿਰਾਂ ਦੇ ਮੁਕਾਬਲੇ ਬਣੇ, ਉਹਨਾਂ ਦਾ ਕੋਈ ਜੇ ਕਿਸੇ ਨੇ ਕੋਈ ਕਰਨਾ ਨਾ, ਕਿਸੇ ਦੇ ਵੇਖ ਕੇ ਕੋਈ ਵਿਖਾਵਾ ਕਰਨ ਵਾਲੀ ਗੱਲ ਹੈ, ਤੇ ਉਹਨਾਂ ਦੇ ਪਿੱਛੇ ਲੱਗਣਾ ਚਾਹੀਦਾ। ਤੇ ਲੱਗਣ ਪਿੱਛੇ ਕਿਹਨਾਂ ਦੇ ਡਏ ਆ? ਫਲਾਣੇ ਨੇ ਕੋਠੀ ਪਾ ਲਈ ਜੀ, ਅਸੀਂ ਉਹ ਤੋਂ ਵੱਡੀ ਪਾਉਣੀ ਹੈ। ਉਹ ਜਿਹੜਾ ਦਾ ਕੌਮੀ ਮਹਿਲ ਹੀ ਢੱਠਾ ਹੋਵੇ, ਜਿਨ੍ਹਾਂ ਦਾ ਅਕਾਲ ਤਖਤ ਢਹਿ ਗਿਆ ਹੋਵੇ, ਉਹ ਕਿੱਡੀ ਵੀ ਕੋਠੀ ਪਾਈ ਜਾਣ, ਉਹਨਾਂ ਦੀ ਕੋਠੀ ਕੀ ਕਹਿੰਦੀ ਹੈ ਜੀ? ਤੁਹਾਨੂੰ ਕੋਈ ਆਣ ਕੇ ਮਿਹਣਾ ਮਾਰ ਦੇਵੇ ਸਵੇਰੇ ਸਾਨੂੰ ਵੀ ਤੁਹਾਡਾ ਤੇ ਤਖਤ ਢਹਿ ਗਿਆ, ਤੁਸੀਂ ਐਡੀ ਕੋਠੀ ਪਾ ਕੇ ਕੀ ਕਰੋਗੇ? ਸੋ ਇਹ ਕੋਠੀਆਂ ਉਦਣ ਪਾਵਾਂਗੇ ਜਦੋਂ ਰਾਜ ਭਾਗ ਆ ਜਾਊਗਾ, ਜਿੱਦਣ ਕੌਮ ਦਾ ਮਹਿਲ ਖੜਾ ਹੋ ਗਿਆ। ਤੇ ਦੇਖੋ ਜਿਹੜੀ ਇੱਜ਼ਤ ਦੀ ਰੋਟੀ ਹੈ, ਮਹਾਰਾਜ ਕੀ ਕਹਿੰਦੇ ਨੇ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਮਨੁੱਖ ਕੋਲ ਪਦਾਰਥਾਂ ਦਾ ਢੇਰ ਹੋ ਸਕਦਾ, ਘਰ ਹੋ ਸਕਦਾ, ਬੱਚੇ ਹੋ ਸਕਦੇ, ਪਰਿਵਾਰ ਹੋ ਸਕਦਾ, ਮਹਿੰਗੀਆਂ ਕੋਠੀਆਂ ਕਾਰਾਂ ਹੋ ਸਕਦੀਆਂ, ਪਰ ਜੇ ਜਿਉਂਦੇ ਜੀ ਪੱਤ ਨਹੀਂ ਕੋਲ ਤੇ ਸਾਰਾ ਕੁਝ ਹਰਾਮ ਦਾ। ਤੇ ਤੁਸੀਂ ਆਪੋ ਆਪਣੇ ਸਵਾਲ ਕਰਕੇ ਦੇਖ ਲਿਓ ਵੀ ਅਸੀਂ ਹਰਾਮ ਦਾ ਖਾ ਰਹੇ ਹਾਂ ਕਿ ਹੱਕ ਦਾ ਖਾ ਰਹੇ ਹਾਂ। ਤੇ ਜੇ ਹਰਾਮ ਦਾ ਖਾ ਰਹੇ ਹਾਂ ਤੇ ਨੌਜਵਾਨੋ, ਇਹ ਉਮਰ ਹੈ ਤੁਹਾਡੀ, ਇਹ ਜਿਹੜੀ ਸਾਡੀ ਉਮਰ ਹੈ, ਇਹਦੇ 'ਚ ਸੰਘਰਸ਼ ਨਹੀਂ ਕਰਨਾ ਤੇ ਫਿਰ ਕਦੋਂ ਕਰਨਾ? ਹੁਣ ਇਹਨਾਂ ਬੁੱਢੇ ਲੋਕਾਂ ਨੇ ਤਾਂ ਸੰਘਰਸ਼ ਕੀਤਾ, ਇਹਨਾਂ ਆਪਣੀ ਪੀੜ੍ਹੀ ਨੇ ਕਰ ਲਿਆ ਹੈ, ਇਹਨਾਂ ਨੇ ਆਪਣਾ ਫਰਜ਼ ਅਦਾ ਕੀਤਾ, ਇਹਨਾਂ ਨੇ ਸਾਰੇ ਤਸ਼ੱਦਦ ਝੱਲ ਕੇ ਵੇਖ ਲਏ ਆ, ਹੁਣ ਵਾਰੀ ਸਾਡੀ ਹੈ। ਤੇ ਜੇ ਕੋਈ ਇਹਨਾਂ 'ਚੋਂ ਹੌਸਲੇ ਵਾਲਾ ਹੋਵੇ, ਬਜ਼ੁਰਗਾਂ ਦਾ ਫਰਜ਼ ਇਹ ਬਣਦਾ ਵੀ ਨੌਜਵਾਨ ਜਦੋਂ ਇਸ ਰਾਹ ਤੇ ਤੁਰਦੇ ਆ ਨਾ, ਤੇ ਬਜ਼ੁਰਗੋ ਤੁਸੀਂ ਹੌਸਲਾ ਦੇ ਕੇ ਤੋਰਿਆ ਕਰੋ। ਕਈ ਡਰਾਉਣ ਵਾਲੇ ਬੈਠੇ ਨੇ ਵੀ ਤੁਸੀਂ ਤੇ ਜੀ ਕੁੱਟ ਨਹੀਂ ਖਾਧੀ, ਵੀ ਤੁਸੀਂ ਵੀ ਪਹਿਲੀ ਵਾਰੀ ਖਾਧੀ ਸੀ ਮੌਕੇ ਤੇ, ਇਹ ਵੀ ਖਾ ਲੈਣਗੇ, ਕੋਈ ਗੱਲ ਨਹੀਂ। ਕੀ ਇੱਥੇ ਮੱਸਿਆ ਲੱਗਣੋਂ ਹਟ ਚਲੀ ਕਿਸੇ ਦੇ ਪਿੱਛੋਂ। ਸੋ ਜੇ ਕੋਈ ਨੌਜਵਾਨ ਤੁਰਦਾ ਹੈ, ਨਸ਼ੇ ਕਰਨ ਤੁਰਦਾ ਤੇ ਕੋਈ ਰੋਕਦਾ ਨਹੀਂ, ਪੁੱਠੇ ਕੰਮ ਕਰਨ ਤੁਰਦਾ, ਕੋਈ ਨਾਈ ਦੀ ਦੁਕਾਨ ਤੇ ਜਾਂਦਾ, ਉਹਨੂੰ ਕੋਈ ਰੋਕਦਾ ਨਹੀਂ। ਜੇ ਕੋਈ ਕੌਮੀ ਸੰਘਰਸ਼ ਜਾਣ ਦੀ, ਕੌਮ ਦੇ ਹੱਕਾਂ ਦੀ ਗੱਲ ਵੀ ਕਰਦਾ ਤੇ ਸਾਰਾ ਟੱਬਰ ਵੀ ਉਹਦੇ ਦੁਆਲੇ ਹੋ ਜਾਂਦਾ, ਖਾਨਦਾਨ 'ਚ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਜਾਂਦੇ ਵੀ ਇਹਨੂੰ ਸਮਝਾਓ ਜੀ ਆਣ ਕੇ। ਸਮਝਾਉਣਾ ਕੀ ਹੈ, ਚਿੱਟਾ ਪੀਣ ਲੱਗ ਪਿਆ। ਸੋ ਜਿਹੜੇ ਇਸ ਰਸਤੇ ਤੇ ਤੁਰਦੇ ਆ, ਤੁਹਾਡੇ ਪਿੰਡਾਂ ਦੇ ਵਿੱਚ ਸ਼ਹੀਦ ਪਰਿਵਾਰ ਹੋਣੇ ਆ, ਉਹਨਾਂ ਦੀ ਸਾਰ ਲਿਆ ਕਰੋ, ਆਉਂਦੇ ਜਾਂਦੇ ਫਤਿਹ ਬੁਲਾ ਕੇ ਆਇਆ ਕਰੋ। ਅੱਜ ਉਹਨਾਂ ਦੀ ਕੋਈ ਹਾਲਤ ਹੋਵੇ, ਕੋਈ ਉਹਨਾਂ ਦੇ ਰਾਹ ਤੇ ਤੁਰਦਾ ਹੋਵੇ ਨਾ ਤੁਰਦਾ ਹੋਵੇ, ਘੱਟੋ ਘੱਟ ਉਹਨਾਂ ਦੇ ਨਾਲ ਸਾਡਾ ਇੰਨਾ ਕੁ ਸਾਡਾ ਇਤਫਾਕ ਹੋਣਾ ਚਾਹੀਦਾ ਵੀ ਉਹਨਾਂ ਕੌਮ ਦੀ ਖਾਤਰ ਸੰਘਰਸ਼ ਕੀਤੇ ਆ, ਤੇ ਜਿਨ੍ਹਾਂ ਕੌਮ ਦੀ ਖਾਤਰ ਸੰਘਰਸ਼ ਕੀਤੇ ਹੋਣ ਉਹਨਾਂ ਦੀ ਪੈਰਵਾਈ ਕਰਨੀ ਸਾਡੀ ਕੌਮ ਦਾ ਫਰਜ਼ ਹੈ। ਅਸੀਂ ਦੁਨੀਆ ਭਰ ਦੇ ਵਿੱਚ ਅਖਵਾਉਣ ਕੀ ਡਏ ਆ ਵੀ ਸਿੱਖ ਬੜੇ ਦਿਆਲੂ ਨੇ, ਤੇ ਜੇ ਸਾਡੇ ਸ਼ਹੀਦਾਂ ਦੇ ਪਰਿਵਾਰ, ਜੇ ਗਰੀਬ ਸਿੱਖ ਇੱਥੇ ਰੋਟੀ ਤੋਂ ਆਤਰ ਹੋ ਕੇ ਬੈਠੇ ਆ, ਤਾਂ ਦਿਆਲਤਾ ਅਸੀਂ ਕੀ ਕਰਨੀ ਹੈ? ਫਿਰ ਕਈ ਬੰਦੇ ਇਸ ਗੱਲ ਦਾ ਗੁੱਸਾ ਕਰ ਲੈਂਦੇ ਵੀ ਤੁਸੀਂ ਫਲਾਣੇ ਨੂੰ ਆਖਿਆ। ਮੈਂ ਸਾਰਿਆਂ ਨੂੰ ਕਹਿਣਾ, ਜਦੋਂ ਆਪਣੇ ਘਰ ਦੇ ਵਿੱਚ ਮੁਸੀਬਤ ਆਣ ਪਈ ਹੋਵੇ ਤੇ ਬੰਦਾ ਬਾਹਰ ਦਾਨੀ ਬਣਦਾ ਫਿਰੇ, ਇਹ ਕੋਈ ਚੰਗੀ ਗੱਲ ਨਹੀਂ। ਇਹ ਦਿਖਾਵਾ ਵਾ, ਪਖੰਡ ਆ। ਇਹ ਅਸੀਂ ਕਿੰਨਾ ਕੋ ਸਰਟੀਫਿਕੇਟ ਲੈਣਾ ਸਿੱਖੀ ਦਾ? ਗੋਰਿਆਂ ਨੇ ਦੇਣਾ ਸਰਟੀਫਿਕੇਟ ਜਾਂ ਸਾਨੂੰ ਕਿਸੇ ਹੋਰ ਨੇ ਦੇਣਾ, ਜਾਂ ਬ੍ਰਾਹਮਣ ਨੇ ਦੇਣਾ, ਜਾਂ ਹਿੰਦੁਸਤਾਨ ਦੀ ਹਕੂਮਤ ਨੇ ਦੇਣਾ? ਸਰਟੀਫਿਕੇਟ ਦੇਣਾ ਗੁਰੂ ਨੇ ਵੀ ਤੁਸੀਂ ਸਿੱਖ ਚੰਗੇ ਆ ਕਿ ਅਸੀਂ ਮਾੜੇ ਆ। ਤੇ ਜੇ ਸੰਤ ਬਾਰ-ਬਾਰ ਇੱਕ ਧਾਰਨਾ ਹੋਰ ਪੜ੍ਹਦੇ ਰਹੇ ਆ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਤੇ ਜੇ ਜੱਗ ਨੂੰ ਮਨਾਉਣ ਦੇ ਚੱਕਰ 'ਚ ਕਲਗੀਆਂ ਵਾਲਾ ਗੁੱਸੇ ਕਰ ਲਿਆ ਤੇ ਫੇਰ ਖੁਆਰੀ ਤੇ ਝੱਲਣੀ ਪੈਣੀ ਆ। ਜੱਗ ਗੁੱਸੇ ਹੋ ਜੇ ਹੋ ਜੇ। ਜਿਹੜੇ ਨੌਜਵਾਨ ਨੇ ਪ੍ਰਣ ਕੀਤਾ ਅੰਮ੍ਰਿਤ ਛਕਣ ਦਾ, ਤੁਹਾਨੂੰ 100 ਬੰਦੇ ਇਹੋ ਜਿਹੇ ਵੀ ਸਮਾਜ 'ਚ ਤੁਰੇ ਫਿਰਦੇ ਜਿਹੜੇ ਅੰਮ੍ਰਿਤ ਵਿਰੋਧੀ ਆ, ਉਹ ਆਣ ਕੇ ਕਹਿਣਗੇ ਵੀ ਇਹ ਕਿਹੜੇ ਰਾਹ ਤੇ ਤੁਰ ਪੈਣ ਲੱਗਾ। ਤੇ ਉਹਨੂੰ ਇਹ ਪੁੱਛਿਓ ਵੀ ਇਸ ਰਾਹ ਤੇ ਤੁਰ ਕੇ ਤੇ ਬੰਦਾ ਭੈ ਤੋਂ ਮੁਕਤ ਹੋ ਜਾਂਦਾ, ਲੋਭ ਤੋਂ ਮੁਕਤ ਹੋ ਜਾਂਦਾ, ਲਾਲਚ ਤੋਂ, ਕਾਮ ਤੋਂ, ਅਹੰਕਾਰ ਤੋਂ, ਸਭ ਤੋਂ ਮੁਕਤ ਹੋ ਜਾਂਦਾ। ਤੇ ਤੁਸੀਂ ਜਿਹੜੇ ਰਾਹਾਂ ਤੇ ਤੁਰੇ ਫਿਰਦੇ ਜੋ, ਉੱਤੇ ਕਾਹਦੀ ਮੁਕਤੀ ਮਿਲਦੀ ਹੈ? ਸੋ ਮੁਕਤ ਹੋਣ ਤੋਂ ਬੰਦਾ ਰੋਕ ਰਿਹਾ ਤੁਹਾਨੂੰ। ਅਧਰਮੀ ਇਹ ਵੀ ਪ੍ਰਮਾਤਮਾ ਨੇ ਛੱਡੇ ਆ ਸਾਰੇ। ਜਦੋਂ ਤੁਸੀਂ ਧਰਮ ਦੇ ਰਾਹ ਤੇ ਤੁਰਨਾ ਹੈ, ਅੜਚਣਾ ਆਉਣੀਆਂ ਨੇ, ਇਹ ਮਾਰਗ ਸੌਖਾ ਨਹੀਂ। ਜੇ ਸੌਖਾ ਹੋਵੇ ਤੇ 100 ਚੋਰ ਪਿੱਛੇ ਇੱਕ ਸਾਧ ਕਿਉਂ ਹੋਵੇ? ਫਿਰ ਤੇ 100 ਸਾਧ ਹੋਣ ਤੇ ਇੱਕ ਚੋਰ ਹੋਵੇ। ਚੋਰੀ ਕਰ ਲੈਣੀ ਸੌਖੀ ਹੈ, ਸਾਧ ਬਣਨਾ ਬਹੁਤ ਔਖਾ। ਚੋਰੀ ਬੰਦਾ ਬਾਹਰੋਂ ਚੀਜ਼ ਖਿੱਚ ਲੈਂਦਾ, ਬਾਹਰਲੀਆਂ ਚੀਜ਼ਾਂ ਨੂੰ ਚੋਰੀ ਕਰਦਾ, ਸਾਧ ਅੰਦਰ ਨੂੰ ਚੋਰੀ ਕਰ ਲੈਂਦਾ ਆਪਣੇ ਨੂੰ। ਉਹ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਪੰਜਾਂ ਦੀ ਚੋਰੀ ਕਰ ਲੈਂਦਾ, ਉਹਨਾਂ ਨੂੰ ਸਾਧ ਲੈਂਦਾ, ਬੰਨ੍ਹ ਲੈਂਦਾ। ਇਹ ਸਭ ਤੋਂ ਔਖਾ ਕੰਮ ਹੈ। ਤੇ ਜਦੋਂ ਸਿਰ ਦੇਣ ਦੀ ਗੱਲ ਕਰਦੇ ਹਾਂ ਤੇ ਸਿਰ ਉਦਣ ਦਿੱਤਾ ਜਾਣਾ ਜਿੱਦਣ ਅਸੀਂ ਧਰਮ ਤੇ ਪਰਪੱਕ ਹੋ ਗਏ, ਜਿੱਦਣ ਅਸੀਂ ਗੁਰੂ ਦੇ ਹੁਕਮਾਂ 'ਚ ਚੱਲਣਾ ਸ਼ੁਰੂ ਕਰ ਦਿੱਤਾ। ਸੋ ਇੰਨੀਆਂ ਕੁ ਬੇਨਤੀਆਂ ਕਰਨੀਆਂ, 30 ਤਰੀਕ ਨੂੰ ਵੱਧ ਚੜ੍ਹ ਕੇ ਪਹੁੰਚਣਾ ਉੱਥੇ। ਤੇ ਇਹ ਜੀਵਨ ਇੱਕੋ ਹੀ ਮਿਲਿਆ ਆਪਾਂ ਨੂੰ, ਤੇ ਜੇ ਇਹ ਜੀਵਨ ਮਰਨਾ ਤੇ ਹੈਗਾ, ਕੋਈ ਦੁਨੀਆ ਦੇ ਉੱਤੇ ਹੈਗਾ ਮਨੁੱਖ ਜਿਹਦਾ ਇਹ ਦਾਅਵਾ ਹੋਵੇ ਵੀ ਮੈਂ ਮਰਨਾ ਨਹੀਂ ਜੀ, ਮੈਂ ਅੱਜ ਮੌਤ ਤੋਂ ਲੁਕ ਜਾਂਦਾ, ਮੈਂ ਕੱਲ੍ਹ ਨੂੰ ਨਹੀਂ ਮਰਦਾ। ਆਪਾਂ ਨੂੰ ਸਵਾਸ ਦਾ ਨਹੀਂ ਪਤਾ ਅਗਲੇ ਦਾ ਆਉਣਾ ਕਿ ਨਹੀਂ ਆਉਣਾ। ਤੇ ਜਿੰਨੇ ਹੈਗੇ ਆ ਘੱਟੋ ਘੱਟ ਗੁਰੂ ਦੇ ਲੇਖੇ ਲਾ ਦਈਏ ਇੰਨੇ।
ਖਵਾਰੀ ਵੀ ਝੱਲ ਰਹੇ ਆ। ਸੋ ਇੰਨੀਆਂ ਕੁ ਬੇਨਤੀਆਂ ਨਾਲ ਖਿਮਾ ਦਾ ਜਾਚਕ ਹਾਂ ਜੀ। ਕੋਈ ਅੱਖਰ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਖਿਮਾ ਮੰਗਦੇ ਹਾਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।